اوہ کی ڈگ پیا یار؟ اوہ لے، میرے پت دی کار دی چابی ڈگ پئی سی۔
Simran, sukhraj ਤੇ harman ਦੇ ਲਈ ਸਾਗ ਦੀ ਤਿਆਰੀ ਹੋ ਰਹੀ ਆ। ਸਾਗ ਬਣਾਉਣ ਲਈ ਤਜਰਬਾ ਚਾਹੀਦਾ ਇੱਕ ਮਾਂ ਦਾ, ਜਿਹੜਾ ਕਿ ਇੱਕ ਬਦਕਿਸਮਤੀ ਦੇ ਨਾਲ ਉਹਨਾਂ ਕੋਲ ਨਹੀਂ ਹੈਗਾ। ਚੁੱਲ੍ਹੇ ਦੇ ਵਿੱਚ ਲੱਕੜਾਂ ਬਲਣ ਲਈ ਤਿਆਰ ਨੇ। ਸਾਰੇ NRI ਵੀਰ ਭੈਣ ਭਰਾ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਉਹ ਐਸ ਮਾਹੌਲ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਆ। ਤਾਜ਼ਾ ਸਾਗ ਤੋੜਿਆ, ਤਾਜ਼ਾ ਤਾਜ਼ਾ ਮਿਰਚਾਂ ਤੋੜੀਆਂ, ਤਾਜ਼ੀ ਪਾਲਕ ਤੋੜੀ। ਖਾਣਾ ਹਜੇ ਸ਼ੁਰੂ ਹੋਣਾ ਵਾ, ਪਰ ਇਹ ਖਾਣਾ ਖਾ ਕੇ ਅੰਮ੍ਰਿਤ ਵੇਲੇ ਜੋ ਵੀ ਇਹਨਾਂ ਦੀ ਪ੍ਰਕਿਰਿਆ ਹੋਏਗੀ, ਰੱਬ ਦਾ ਕੀ ਪਤਾ ਰੱਬ ਦਾ ਨਾਂ ਲੈਂਦੀਆਂ ਹੋਣ। ਮੂਲੀਆਂ ਦੀ ਪਟਾਈ ਹੋ ਰਹੀ ਆ। ਸਾਡਾ ਸੀਰੀ ਜਿਹੜਾ ਵਾ ਮੂਲੀਆਂ ਦੀ ਪਟਾਈ ਕਰ ਰਿਹਾ ਵਾ। ਤੇ ਸੀਰੀ ਅਸੀਂ ਵੀਡੀਓ ਦੇ ਵਿੱਚ ਲੈ ਕੇ ਨਹੀਂ ਆਉਣਾ, ਕਿਉਂਕਿ ਸੀਰੀ ਨੂੰ ਤੁਸੀਂ ਜਾਣਦੇ ਜੇ ਸਾਰੇ ਜਾਣੇ।
ਤੇ ਕਹਿਣਾ ਚਾਹਾਂਗੇ ਕਿ ਸਾਨੂੰ ਅੱਜ ਬੜਾ ਮਜ਼ਾ ਆ ਰਿਹਾ ਇਹ ਸਾਰਾ ਕੰਮ ਕਰਕੇ।
ਘੁਲ ਜਾਣਾ ਵਾ, ਇਹ ਘੋਲਣ ਦੀ ਪ੍ਰਕਿਰਿਆ ਵਾ।
ਗੁੜ ਵਾਲੇ।
ਗੁੜ ਵਾਲੇ ਚੋਂ। ਸਾਗ ਕਦੋਂ ਦਾ ਖਾਧਾ ਵਾ?
ਸਾਗ ਖਾਧਾ ਈ ਨਹੀਂ।
ਇੱਕ ਕੰਮ ਵਾਲਾ ਵਾ।
ਅੱਛਾ, ਅੱਛਾ।
ਉਹ ਤੁਹਾਡੇ ਸਾਹਮਣੇ ਬੈਠੀ।
ਓ ਮਾਈ ਗੌਡ, ਭਾਬੀ ਨੇ।
ਆਉਂਦੇ ਮੇਰੀ ਘੜੀ ਲਾਹ ਲਈ ਇਹਨੇ। ਆਂਹਦਾ ਮੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Himmat ngo Amritsar ਤੋਂ। ਅੱਜ Simran, sukhraj ਤੇ harman ਦੇ ਲਈ ਸਾਗ ਦੀ ਤਿਆਰੀ ਹੋ ਰਹੀ ਆ। ਤੇ ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਕਿ ਛੋਟੇ ਬੱਚੇ ਆ, ਸਾਗ ਨਹੀਂ ਬਣਾ ਸਕਦੇ, ਕਿਉਂਕਿ ਸਾਗ ਬਣਾਉਣ ਲਈ ਤਜਰਬਾ ਚਾਹੀਦਾ ਇੱਕ ਮਾਂ ਦਾ, ਜਿਹੜਾ ਕਿ ਇੱਕ ਬਦਕਿਸਮਤੀ ਦੇ ਨਾਲ ਉਹਨਾਂ ਕੋਲ ਨਹੀਂ ਹੈਗਾ। ਤੇ ਅਸੀਂ ਚਾਹੁੰਦੇ ਸੀ ਕਿ ਅਸੀਂ ਸਾਰੇ ਜਾਣੇ ਉਹਨਾਂ ਲਈ ਦੁਆਵਾਂ ਅਸੀਂ ਸਾਰੇ ਜਾਣੇ ਕਰਦੇ ਹੀ ਆ, ਪਰ ਇੱਕ ਸਾਗ ਇੱਕ ਐਸੀ ਸੁਗਾਤ ਆ ਕਿ ਜਿਹੜਾ ਹਰ ਕੋਈ ਪੰਜਾਬੀ, ਹਰ ਕੋਈ ਜਿਹੜਾ ਪੇਂਡੂ ਘਰਾਂ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਕਿਉਂਕਿ ਹਰ ਕੋਈ ਖਾਣਾ ਚਾਹੁੰਦਾ ਵਾ, ਕਿਉਂਕਿ ਇਹ ਇਸ ਨੂੰ ਇੱਕ ਸੁਗਾਤ ਮੰਗਦੇ ਆ, ਸੁਗਾਤ ਮੰਨਦੇ ਆ। ਤੇ ਅੱਜ ਉਹਨਾਂ ਲਈ ਤਿਆਰੀ ਹੋ ਰਹੀ ਆ ਇੱਕ ਸਾਗ ਦੀ। ਪਾਲਕ ਛਿੱਲੀ ਜਾ ਰਹੀ ਆ ਤੇ ਇਸ ਤੋਂ ਬਾਅਦ ਕਟਿੰਗ ਹੋਏਗੀ। ਸਾਗ ਦੀ ਕਟਿੰਗ ਹੋ ਗਈ ਆ ਤੇ ਉਸ ਤੋਂ ਬਾਅਦ ਰਿੱਝਣਾ ਅਸੀਂ ਧਰ ਦੇਣਾ ਵਾ। ਸਾਗ ਦੀ ਧੁਆਈ ਹੋ ਰਹੀ ਆ ਤੇ ਸਾਗ ਦੀ ਧੁਆਈ ਤੋਂ ਬਾਅਦ ਇਹਨੂੰ ਚੁੱਲ੍ਹੇ ਦੇ ਉੱਤੇ ਰਿੱਝਣਾ ਧਰ ਦੇਣਾ ਵਾ। ਤੇ ਚੁੱਲ੍ਹਾ, ਚਲੋ ਸਾਡੇ ਪੰਜਾਬੀਆਂ ਦਾ ਜਿਹੜਾ ਚੁੱਲ੍ਹਾ ਅੱਜ ਕੱਲ੍ਹ ਜਿਹੜਾ ਬਣ ਗਿਆ ਵਾ, ਉਹ ਇਹ ਵਾ ਕਿ ਇੱਕ ਇੰਡਕਸ਼ਨ ਦੇ ਉੱਤੇ ਪਤੀਲੇ ਦੇ ਵਿੱਚ ਸਾਗ ਪਾ ਦਿੱਤਾ ਗਿਆ ਵਾ। ਇਹ ਜਿੰਨਾ ਸਾਗ ਤੁਸੀਂ ਵੇਖ ਰਹੇ ਜੇ, ਇੰਨਾ ਸਾਗ ਰਹਿਣਾ ਨਹੀਂ ਆ, ਇਹ ਥੋੜ੍ਹਾ ਜਿਹਾ ਬਣ ਜਾਣਾ ਵਾ, ਕਿਉਂਕਿ ਇਹਦੀ ਫੁਲਾਵਟ ਜ਼ਿਆਦਾ ਹੁੰਦੀ ਆ। ਚੀਜ਼ਾਂ ਜਿਹੜੀਆਂ ਵਾ ਉਹ ਫੁੱਲਦੀਆਂ, ਬਣ ਕੇ ਫੁੱਲਦੀਆਂ, ਇਹ ਪਹਿਲੋਂ ਫੁੱਲਦਾ ਵਾ ਤੇ ਬਾਅਦ ਵਿੱਚ ਸੁੱਕਾ ਹੋ ਜਾਂਦਾ। ਤੇ ਸਾਗ ਇੱਕ ਐਸੀ ਚੀਜ਼ ਆ ਜਿਹੜੀ ਕਈ ਕਈ ਬਿਮਾਰੀਆਂ ਨੂੰ ਵੀ ਦੂਰ ਕਰਦੀ ਆ। ਚਲੋ ਅਸੀਂ ਵੈਦ ਨਾ ਬਣੀਏ। ਤੇ ਹੁਣ ਸਾਗ ਤਿਆਰੀ ਹੋਣ ਤੋਂ ਬਾਅਦ ਅਸੀਂ ਜਾਵਾਂਗੇ Simran ਹੁਣਾਂ ਦੇ ਘਰੇ ਦੁਬਾਰਾ। ਕੱਲ੍ਹ ਗਏ ਸੀ, ਅੱਜ ਫੇਰ ਜਾਵਾਂਗੇ, ਕਿਉਂਕਿ ਉਹਨਾਂ ਦੇ ਇੱਕ ਜਾਣ ਦਾ ਮਕਸਦ ਇਹ ਸੀ ਕਿ ਉਹਨਾਂ ਦਾ ਜਿਹੜਾ ਗੀਜ਼ਰ ਦੇ ਕੇ ਆਏ ਸੀ ਨਾ, ਉਹ ਗੀਜ਼ਰ ਇੰਸਟਾਲ ਨਹੀਂ ਹੋਇਆ, ਕਿਉਂਕਿ ਉਹਨਾਂ ਕੋਲੋਂ ਲੋਕੀ ਪੈਸੇ ਬਹੁਤ ਮੰਗਦੇ ਨੇ ਕਿ 3000 ਰੁਪਈਆ ਲੱਗੇਗਾ, 2000 ਰੁਪਈਆ ਲੱਗੇਗਾ, ਜਦ ਕਿ ਇੰਨਾ ਖਰਚਾ ਹੈਗਾ ਨਹੀਂ ਆ। ਉਹ ਅਸੀਂ ਆਪ ਹੀ ਇੰਸਟਾਲ ਕਰ ਆਉਣਾ ਵਾ, ਇੰਨੀ ਕੁ ਥੋੜ੍ਹੀ ਜਿਹੀ ਸਮਝ ਰੱਖਦੇ ਆ। ਤੇ ਆਓ ਅਸੀਂ ਵਲੌਗ ਦੇ ਅਗਲੇ ਪਾਰਟ ਵੱਲ ਚੱਲਦੇ ਹਾਂ। ਤਿਆਰੀ ਹੋ ਰਹੀ ਆ ਬਾਲਣ ਦੀ, ਜਿਹੜਾ ਕਿ ਪਹਿਲੋਂ ਇੰਡਕਸ਼ਨ ਦੇ ਉੱਤੇ ਬਣਾਉਣਾ ਸੀ ਤੇ ਹੁਣ ਆਂਹਦੇ ਆ ਕਿ ਚੁੱਲ੍ਹੇ ਦੇ ਉੱਤੇ 3-4 ਘੰਟੇ ਲਈ ਰਿੱਝਣ ਲਈ ਧਰ ਦੇਣਾ। ਇਹ ਚੁੱਲ੍ਹੇ ਦੀ ਤਿਆਰੀ ਹੋ ਰਹੀ ਆ ਤੇ ਤਿਆਰੀ ਕਰਾਉਣ ਲਈ ਸੀਰੀ ਅਸੀਂ ਲੈ ਲਿਆ ਵਾ ਤੇ ਸੀਰੀ ਆ ਗਿਆ, ਸੀਰੀ ਲੈ ਆ ਪਾਥੀਆਂ, ਪਾਥੀਆਂ ਤੋਂ ਬਾਅਦ ਬਾਲਾਂਗੇ ਲੱਕੜਾਂ ਦੀ ਅੱਗ। ਚੁੱਲ੍ਹੇ ਲਈ ਤਿਆਰ ਆ ਸਾਗ ਤੇ ਸਾਗ ਦਾ ਜ਼ਿਕਰ ਅਸੀਂ ਜ਼ਿਆਦਾ ਹੀ ਕਰ ਰਹੇ ਹਾਂ ਕਿਉਂਕਿ ਬਣ ਹੀ ਸਾਗ ਰਿਹਾ ਵਾ, ਦਾਲ ਤੇ ਅਸੀਂ ਬਣਾ ਨਹੀਂ ਰਹੇ। ਤੇ ਚੁੱਲ੍ਹੇ ਦੇ ਵਿੱਚ ਲੱਕੜਾਂ ਬਲਣ ਲਈ ਤਿਆਰ ਨੇ ਤੇ ਹੌਲੀ ਹੌਲੀ ਅੱਗ ਜਿਹੜੀ ਆ ਮੱਚ ਜਾਣੀ ਆ ਤੇ ਮੱਚਣ ਤੋਂ ਬਾਅਦ ਸਾਗ ਲਈ ਤਿਆਰੀ ਜਿਹੜੀ ਸ਼ੁਰੂ ਹੋ ਜਾਣੀ ਆ। ਤੇ ਮੇਰੇ ਖਿਆਲ ਦੇ ਵਿੱਚ ਚੁੱਲ੍ਹੇ ਦੇ ਉੱਤੇ ਹੌਲੀ ਹੌਲੀ ਸੇਕ ਦੇ ਨਾਲ 3-4 ਘੰਟੇ ਦੇ ਵਿੱਚ ਸਾਗ ਬਣੇਗਾ, ਜਿਹੜਾ ਕਿ ਸ਼ਹਿਰ ਦੇ ਬਣਾਵਟ ਨਾਲੋਂ ਬਹੁਤ ਜ਼ਿਆਦਾ ਵਧੀਆ ਹੋਏਗਾ। ਤੇ ਮੈਂ ਆਸ ਕਰਦਾ ਵਾਂ ਕਿ ਤੁਸੀਂ ਇਸ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਪਿੱਛੇ ਵੀ ਵਲੌਗਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਰਹੇ ਹੋ। ਇਹ ਸਾਡੇ ਲਈ ਵੀ ਬਹੁਤ ਜ਼ਿਆਦਾ ਵੱਖਰਾ ਐਕਸਪੀਰੀਅੰਸ ਆ ਕਿ ਸਾਗ ਦੇ ਉੱਤੇ ਚੁੱਲ੍ਹਾ ਕਿਸ ਤਰ੍ਹਾਂ ਬਲਦਾ ਵਾ, ਹੈਂ, ਚੁੱਲ੍ਹਾ ਕਿਸ ਤਰ੍ਹਾਂ ਬਲਦਾ ਵਾ, ਚੁੱਲ੍ਹੇ ਦੇ ਵਿੱਚ ਅੱਗ ਕਿਸ ਤਰ੍ਹਾਂ ਬਾਲੀ ਦੀ, ਕਿਉਂਕਿ ਅਸੀਂ ਸ਼ਹਿਰਾਂ ਦੇ ਰਹਿਣ ਵਾਲੇ ਹਾਂ ਤੇ ਪਿੰਡਾਂ ਦੇ ਵਿੱਚ ਰਹੇ ਤੇ ਹੈਗੇ ਆ, ਪਰ ਅਸੀਂ ਇਹੋ ਜਿਹੇ ਕੰਮ ਨਹੀਂ ਕੀਤੇ। ਤੇ ਇਹ ਕੰਮ ਅਸੀਂ ਵੇਖੇ ਤੇ ਹੈਗਾ, ਚੁੱਲ੍ਹਾ ਬਲਦਾ ਜ਼ਰੂਰ ਵੇਖਿਆ ਵਾ, ਪਰ ਇਹ ਆ ਕਿ ਇਸ ਨੂੰ ਕਿਹੜੀ ਪ੍ਰਕਿਰਿਆ ਦੇ ਨਾਲ ਬਾਲੀ ਦਾ ਵਾ, ਉਹਦੀ ਪ੍ਰਕਿਰਿਆ ਸ਼ੁਰੂ ਹੋ ਗਈ, ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਪਾਥੀਆਂ ਬਲ ਗਈਆਂ ਨੇ ਤੇ ਹੁਣ ਇਹਦੇ ਉੱਤੇ ਰੱਖ ਦੇਣਾ ਅਸੀਂ ਕੂਕਰ ਕਿ ਪਤੀਲੀ ਰੱਖ ਦੇਣੀ ਆ, ਪਤੀਲੀ ਨਹੀਂ ਪਤੀਲਾ, ਪਤੀਲਾ ਰੱਖ ਦੇਣਾ ਵਾ।
ਜਿੰਨਾ ਕੁ ਸਾਗ ਬਨਾਉਣਾ ਉਹਦੀ ਪਤੀਲੀ ਆ।
ਹਾਂ, ਤੇ ਮੇਰੇ ਖਿਆਲ 'ਚ 2-3 ਦਿਨ اوہناں ਦੇ ਲੰਘ ਜਾਣੇ نیں ਤੇ اسیں ਆਸ ਕਰਦੇ ਹਾਂ ਕਿ ਤੁਸੀਂ ਇਸ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਤੇ ਅਗਲੇ ਪਾਸੇ ਅਸੀਂ ਚੱਲਦੇ ਹਾਂ ਅਗਲੇ ਵਲੌਗ। ਗੰਦਲਾਂ ਪੈ ਰਹੀਆਂ ਨੇ ਜਿਨ੍ਹਾਂ ਕਰਕੇ ਸਾਗ ਬਣਦਾ ਵਾ ਤੇ ਇਹ ਸਾਰਾ ਵਲੌਗ ਜਿਹੜਾ ਵਾ ਸਾਗ ਤੇ ਹੀ ਹੋਏਗਾ।
ਥੋੜ੍ਹਾ ਜਿਹਾ ਠਾਂ ਮਮੀ, ਪਾਣੀ ابل ਉੱਪਰ ਤੱਕ ਆ ਗਿਆ ਵਾ।
ਵਲੌਗ ਦੇ ਵਿੱਚ ਸਟਾਰਟਿੰਗ ਆ ਜੀ। ਸਾਰੇ NRI ਵੀਰ ਭੈਣ ਭਰਾ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਉਹ ਐਸ ਮਾਹੌਲ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਨੇ, ਜਿਹੜਾ ਕਿ ਇੱਕ ਬੜਾ ਜ਼ਿਆਦਾ ਪੀਸਫੁੱਲ। ਤੇ ਜਦੋਂ ਅਰਲੀ ਮਾਰਨਿੰਗ ਉੱਠੀ ਦਾ ਵਾ ਨਾ, ਉਦੋਂ ਇਹ ਚੀਜ਼ਾਂ ਬਹੁਤ ਜ਼ਿਆਦੀਆਂ ਮਿਸ ਹੁੰਦੀਆਂ ਨੇ, ਮੇਰੇ ਕੋਲ ਵੀ ਮਿਸ ਹੁੰਦੀਆਂ ਨੇ। ਇੱਥੇ ਤੁਹਾਨੂੰ ਮੈਂ ਜੇਹੜੇ ਸਾਗ ਦੀ ਪ੍ਰਕਿਰਿਆ ਦੇ ਵਿੱਚ ਤੁਹਾਨੂੰ ਸਾਰਾ ਕੁਛ ਵਲੌਗ ਦੱਸਿਆ ਵਾ, ਵੇਖਿਆ ਤੁਸੀਂ ਸਾਰੇ ਜਣਿਆਂ ਨੇ, ਉਹਨੂੰ ਅੱਗੇ ਤੋਰਦਿਆਂ ਹੋਇਆਂ ਅਗਲੇ ਪਾਸੇ ਮਿਰਚਾਂ ਦੀ ਤਿਆਰੀ ਆ ਗਈ ਹੈ ਜੀ, ਕਿ ਘਰ ਦਾ ਸਾਗ ਤੇ ਘਰ ਦੀਆਂ ਮਿਰਚਾਂ ਤੋੜੀਆਂ ਜਾ ਰਹੀਆਂ ਨੇ। ਤਾਜ਼ਾ ਤਾਜ਼ਾ ਸਾਗ ਤੋੜਿਆ, ਤਾਜ਼ਾ ਤਾਜ਼ਾ ਮਿਰਚਾਂ ਤੋੜੀਆਂ, ਤਾਜ਼ੀ ਪਾਲਕ ਤੋੜੀ ਤੇ ਉਹ ਜਦੋਂ ਬਣ ਕੇ ਨਿਕਲ ਕੇ ਜਦੋਂ Simran ਹੁਣਾਂ ਦੇ ਘਰੇ ਜਾਣਾ ਨਾ, ਮੇਰੇ ਖਿਆਲ ਦੇ ਵਿੱਚ ਖੁਸ਼ੀ ਦਾ ਟਿਕਾਣਾ ਤੁਸੀਂ ਆਪ ਹੀ ਵਲੌਗ ਦੇ ਵਿੱਚ ਵੇਖੋਗੇ।
کوڑیاں، ہاں، کوڑیاں ہون گیاں۔ تے ਖਾਣਾ ہجے شروع ہونا وا، پر ایہہ کھانا کھا کے امرت ویلے جو وی ایہناں دی پرکریا ہوئے گی، ہوندی ہوئے گی، کہ ایہناں دے من دے وچ کی چلدا ہوئے گا، رب دا کی پتا، رب دا ناں لیندیاں ہون۔ تے ایہہ اپنا کھانا کھونا کھا کے ایں ویہلیاں ہو کے بیٹھیاں نیں، کھلوتیاں نیں۔ تے ایہناں دی وی اپنی ہی اک زندگی آ کہ کیہڑے گھراں دے وچ رہندے نیں۔ کئیاں گھراں دے وچ بہت زیادہ اتیاچار ہوندا وا ایسے ایسے جیواں دا۔ پر جدوں دا میں ویکھن ڈیا، اس گھر دے وچ بہت زیادہ ستکار تے بڑے ودھیا طریقے دے نال ایہناں نوں رکھیا گیا وا۔ تے ماحول بڑا ودھیا وا۔ اس ماحول دے وچ رہنا میرے لئی بہت زیادہ ودھیا۔ جدوں بہت کتے اسیں سٹریس نال بھر جاندے آں نا، اودوں اسیں اپنے پنڈ وچ آ جاندے آں۔ تے اس پنڈ دا جیہڑا ماحول وا نا، ایہہ پنڈ دا ماحول تسیں ویکھ ہی رہے جے۔ سویر دا تقریباً 8 کو وجے نیں تے 8 وجے دھپ پوری چڑھ گئی آ، دن پورا حساب دے نال مرچاں جیہڑیاں اسیں توڑ کے لے کے آئے آں کہ مرچاں زیادیاں ہون کر کے گھر دے آہندے آ کہ مرچاں کوڑیاں بہت زیادیاں وا، جس کر کے تھوڑیاں جیہیاں مرچاں دا سیون کراں گے۔ تے ساگ جیہڑا وا گھلنا شروع ہو گیا وا، ابلنا شروع ہو گیا وا، ثبوتیاں مرچاں دا سیون کرتا وا۔ ہن پایا گیا وا لسن، تے اک پاچن شکتی دے وچ لسن جیہڑا وا بہت زیادہ کم کردا وا۔ تے اج ایہہ ساگ بنن دی پرکریا تہاڈے ساریاں دے سامنے آ۔ میرے خیال دے وچ جنہاں نوں ساگ بناؤنا نہیں آؤندا وا، اوہ وی اس ویڈیو توں تے اس ولاگ دے اتوں سکھ جان گے۔ تے مین گل جیہڑی آ، اوہ چلھے دے اتے جیہڑا ساگ وا نا، اوہ میں اپنی زندگی دے وچ پہلی وار بندا ویکھیا وا، کھادا ضرور آ، پر بندا میں پہلی واری ویکھیا وا۔ تے میرے خیال دے وچ کئی بھین بھراواں نے ایہہ وی چیز پرکریا جیہڑی آ نہیں ویکھی ہوئی، کھادا ضرور ہوؤگا۔ پنجابی جیہڑے آ، جیہڑے خاص کر پنجاب دے لوک آ، اوہناں لئی ساگ اک سوغات آ۔
جیہڑے باہر بیٹھے آ، اوہناں واسطے تے ایکسپیرینس ہیگا ای آ نا کہ اوہناں نوں مزہ آؤندا ویکھ کے۔ ایہہ ساڈے واسطے وکھرا ایکسپیرینس اے نا کہ آپاں نوں وی مزہ آؤندا ویکھ کے۔
بالکل، بالکل، بالکل۔ ہن اک ماں دے ہتھ دا ساگ تے اک ہووے چلھے دے اتے، تے کیوں نہ سواد آوے۔ ایسے کر کے اج من دے وچ اک بیٹھے بیٹھے خیال آیا سی کہ اوہناں دا گیزر فٹ کرن دے لئی تے جانا ای آ نا، تے کیوں نہ کجھ نہ کجھ سپیشل کیتا جاوے۔ اوہ سپیشل جیہڑی چیز اوہ تہاڈے سامنے آ گئی آ۔ تے مینوں نہیں پتا سی کہ کدوں ویڈیو دے اتوں اسیں ولاگاں دے اتے آ گئے آں۔ تے ولاگاں نوں اگلی ولاگ لئی انتظار کریو۔ ایتھے ساگ بن گیا وا تے ڈھکن اس طرح لایا وا جس طرح گھمیار گھڑے توں کولا لاہندا اے۔ تے ساگ ساڈا بن کے تیار ہو چلیا وا، سارا بہہ گیا وا۔ تازہ آہندے ساگ تازہ، پالک تازی تے تازہ ہیگا سی ہریاں مرچاں۔ تے ہن تہاڈے سامنے تازیاں تازیاں مولیاں مولیاں دی پٹائی ہو رہی آ۔ ساڈا سیری جیہڑا وا مولیاں دی پٹائی کر رہیا وا۔ تے سیری اسیں ویڈیو دے وچ لے کے نہیں آؤنا، کیونکہ سیری نوں تسیں جاندے جے سارے جنے۔ تے اسیں بس تقریباً 9:30، 10 وج گئے آ سویر دے۔ تے سویرے 9:30، 10 وجے دے قریب سارا ساگ بن کے ریڈی ہو چلیا وا۔ میرے خیال دے وچ گھنٹہ کو ہور لگے گا۔ سیری ولوں ہو رہی آ، ساڈا بڑا ہی پیارا جیہا سیری۔ تے سیری نوں جلد ہی ویڈیو دے وچ تہاڈے سامنے لے کے آواں گے۔ اوس ویڈیو دی ویٹ پتا نہیں کدوں ختم ہونی آ۔ تے اسیں چاہندے آں کہ سارے جنے ایس ولاگ نوں کمنٹاں دے روپ دے وچ سارے جنے پیار ضرور دیو، کیونکہ جتھے بن کے جا رہیا وا نا، اوہ اوہناں نوں کوئی، مطلب کہ میں ایہہ نہیں کہوں گا، جیہڑا اک جرنلسٹ کہندے ہوندے آ کہ کسے پچھان دی محتاج نہیں ہیگے۔ تے Simran, harman ਤੇ sukhraj, مین گل sukhraj, اوہناں لئی بن ਕੇ جا رہیا وا۔ تے تسیں کون کہنا چاہو گے سیری جی؟
نہیں، اسیں ایہی کہنا چاہواں گے کہ سانوں اج بڑا مزہ آ رہیا ایہہ سارا کم کر کے تے بڑی خوشی ہو رہی اے۔
ہاں جی۔
تے اسیں ایہہ مولیاں ساگ دے نال اوہناں لئی وی لے کے جاواں گے تے کجھ اسیں ہن پرونٹھے بناواں گے۔
کچھ نہیں، پرونٹھے کیہدے لئی؟
تہاڈے لئی۔
میرے لئی پرونٹھے بن رہے آ تے پرونٹھیاں دے لئی ریڈی ہو چلے اسیں سویر دے پرشادے دے لئی۔ ہن اسیں چلدے آں اگلے پارٹ دے لئی۔ میرا موٹیو ایہی آ بس کہ تہانوں پنڈ دا ماحول وکھاؤنا، جیہڑے جیہڑے پنڈاں نوں مس کردے نیں، خاص کر میں۔ میں تے بہت زیادہ اپنے پنڈ نوں مس کردا واں۔ پنڈ دے وچ آ کے اوہ فیلنگ آؤندی آ جو شہراں دے وچ نہیں ہوندی۔ پر شہراں دے وی اپنے ہی نظارے نیں کہ جیہڑا ایتھے 6:30، 7 وجے اسیں لمے پے جاندے آں پنڈاں دے وچ، اوتھے 6:30، 7 وجے تے شہر شروع ہوندا وا۔ تے ایتھے پنڈاں دے وچ جیہڑے جیہڑے باہرلے ملکاں دے وچ، باہرلے پرانتاں دے وچ بیٹھے آ، جیہڑے اپنے اپنے پنڈ نوں مس کردے آ، اوہ سارے جنے کمنٹاں دے روپ دے وچ اپنے اپنے پنڈ دا نام ضرور لکھیو۔ ہن چلدے آں اگلے کلپ دے لئی۔ ساگ ہو گیا وا ساڈا ریڈی تے ہن چلھے توں لتھن لگا وا۔ تے تقریباً 3-4 گھنٹے دی واٹ توں بعد ہن گھوٹن لئی شروع آ۔ تے ویکھو جی، روپ ویکھو۔ ساگ دا روپ ویکھو۔ ہن آٹا پے کے ایہنوں گھوٹنا وا۔ تے اک چلھے دا ساگ، اک گھر دا ساگ، اک چلھے دا ساگ، اک گھر دا ساگ تے اک ماں دے ہتھ دا ساگ۔ ایہہ کون کون مس کردا، کمنٹاں دے وچ ضرور دسیو۔ لو جی، گھوٹنا شروع ہو گیا۔ ایہہ میں تاں وکھا رہیا واں کہ جیہڑے جیہڑے ایہنوں بناؤنا نہیں جاندے، اس طرح وی اسیں سٹینڈ بنا لیندے آں۔ لو جی، ایہہ سارا گھل جانا وا، ایہہ گھولن دی پرکریا وا۔
ਸਾਗ ਪਤੀਲੀ ਨਿੱਕੀ ਜਿਹੀ, ਤਿੰਨ ਜਣੀਆਂ ਲੱਗੀਆਂ ਵੇਖੋ। ہیں؟
ਜਾਨ ਵੀ ਤੇ ਚਾਹੀਦੀ اے نا۔
ہاں۔ لو جی، ਸਾਗ ਘੁਲ ਕੇ ਹੌਲੀ ਹੌਲੀ ਆਟਾ ਵਿੱਚ ਪਾਈ ਜਾਣਾ ਵਾ। ایہہ ਮੈਂ ਤਾਂ ਵਿਖਾ ਰਿਹਾ ਵਾਂ ਕਿ ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਬਣਾਉਣਾ ਆਉਂਦਾ, ਉਹ ਬਣਾਉਣਾ ਸਿੱਖ ਜਾਣਗੇ ਕਿ ਕਿੰਨਾ ਕੁ ਆਟਾ ਪਾਉਣਾ ਵਾ, ਕਿੰਨਾ ਕੁ ਸਾਗ ਵਾ। ਮੇਰੇ ਖਿਆਲ 'ਚ 3 ਕੁ ਕਿਲੋ ਸਾਗ ਹੋਏਗਾ।
ਸਾਗ ਬਣ گیا، ہن کھاتے ہیں۔
4 ਕਿਲੋ।
4 ਕੁ ਕਿਲੋ ਸਾਗ ਆ, 4 ਕਿਲੋ ਦੇ ਵਿੱਚ ਆਟਾ ਕਿੰਨਾ ਕੁ ਪਾਉਣਾ ਵਾ, ਉਹ ਤੁਸੀਂ ਸਾਰੇ ਜਾਣੇ ਵੇਖ ਸਕਦੇ ਜੇ। ਤੇ ਇਸ ਤੋਂ ਬਾਅਦ ਸਾਗ ਬਣ ਕੇ ਰੈਡੀ ਆ। ਉਸ ਤੋਂ ਬਾਅਦ ਤੜਕਾ ਲਾ ਕੇ ਅਸੀਂ ਖਾ ਸਕਦੇ ਆਂ। Ready to eat. ਸਾਗ ਬਣ ਕੇ ਰੈਡੀ ਆ। ਆਟੇ ਦਾ ਸੇਵਨ ਜਿਹੜਾ ਵਾ ਉਹ ਨਾਲੋਂ ਨਾਲ ਕਰੇ ਜਾ ਰਹੇ ਆ। ਐਕਸਪੀਰੀਅੰਸ ਪਰਸਨ ਸਾਡੇ ਲਾਗੇ ਬੈਠੇ ਆ, ਹੈਂ, ਜਿਨ੍ਹਾਂ ਦਾ ਨਾਮ ਆ ਜੀ ਮਾਂ, ਹੈ ਨਾ? ਅਸੀਂ ਤੇ ਪਹਿਲੋਂ ਪਹੁੰਚ ਗਏ ਹਾਂ, ਪਰ ਸਰਪ੍ਰਾਈਜ਼ ਜਿਹੜਾ ਇਹਨਾਂ ਨੂੰ ਮਿਲਣਾ ਸੀ ਨਾ, ਉਹ ਸਰਪ੍ਰਾਈਜ਼ ਹੁਣ ਮਿਲਣਾ। ਉਹ ਕੀ ਡਿੱਗ ਪਿਆ ਯਾਰ? ਉਹ ਲੈ, ਮੇਰੇ ਪੁੱਤ ਦੀ ਕਾਰ ਦੀ ਚਾਬੀ ਡਿੱਗ ਪਈ ਸੀ। ਹੈਂ? ਫੜ ਲਓ, ਫੜ ਲਓ, ਫੜ ਲਓ, ਫੜ ਲਓ। ਇਹ ਆ ਮੇਰੇ ਪੁੱਤ ਦੇ ਆ ਗਏ ਆ। ਇਹ ਭਲਾ ਕੀ ਆਇਆ ਵਾ? ਪਤਾ ਕੁਛ ਕਿਸੇ ਨੂੰ? ਪਤਾ ਕੁਛ? ਹੈਂ? ਚੌਲ। ਤੈਨੂੰ ਕਿੱਥੋਂ ਪਤਾ ਲੱਗ ਗਏ ਚੌਲ?
ایہہ کی آ؟ کیہڑے چول آ؟ کیہڑے آ؟
گڑ والے۔
گڑ والے۔
ਗੁੜ ਵਾਲੇ ਚੌਲ۔ ਚਲੋ، ਗੁੜ ਵਾਲੇ ਚੌਲ ਤੇ ਭੈਣ, ਮੇਰੇ ਖਿਆਲ ਦੇ ਵਿੱਚ ਮੈਂ ਕਹਿਣਾ ਨਹੀਂ ਚਾਹੁੰਦਾ, ਚਲੋ ਛੱਡੋ, ਮੈਂ ਉਹ ਗੱਲਾਂ ਨਹੀਂ ਕਰਨੀਆਂ।
ہاں جی۔
ਹੈਂ, ਗੱਲਾਂ ਨਹੀਂ ਕਰਨੀਆਂ। ਇਹ ਆ ਗਿਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ? ਆਹ ਆ ਗਿਆ ਤੁਹਾਡੇ ਲਈ ਸਾਗ। ਹੈਂ, ਸਾਗ ਬਣ ਕੇ ਆ ਗਿਆ ਜੇ।
ہاں جی۔
ਤੇ ਸਾਗ ਕਦੋਂ ਦਾ ਖਾਧਾ ਵਾ?
ਸਾਗ کھادا ای نہیں۔ سال ہو گیا۔
1 ਸਾਲ ਹੋ ਗਿਆ ਸਾਗ ਖਾਧੇ ਨੂੰ?
ہاں جی۔
ਹੈ ਨਾ? 1 ਸਾਲ ਹੋ ਗਿਆ ਸਾਗ ਖਾਧੇ ਨੂੰ। ਸਾਗ ਆਂਹਦੇ ਆ, 1 ਸਾਲ ਹੋ ਗਿਆ ਸਾਗ ਖਾਧੇ ਨੂੰ। ਕਿਹਨੇ ਬਣਾਇਆ ਸੀ ਉਦੋਂ?
اودوں نانی اماں نے۔
ਅੱਛਾ, ਨਾਨੀ ਮੰਮੀ, ਕਿਸੇ ਨੇ ਭੇਜਿਆ ਸੀ?
ہاں جی، کسے نے۔
ਕਿਸੇ ਨੇ ਭੇਜਿਆ ਸੀ। ਸਾਲ ਹੋ ਗਿਆ, ਸਾਲ ਤੋਂ ਬਾਅਦ ਅੱਜ ਸਾਗ ਦਾ ਸਵਾਦ ਜਿਹੜਾ ਵਾ ਮੇਰੇ ਬੱਚੇ ਲੈਣਗੇ।
کیہنے بنایا؟
ਇੱਕ ਸੀਰੀ।
ویر جی، تسیں بنایا؟
نہیں، ਮੈਂ ਨਹੀਂ ਬਣਾਇਆ, ਮੇਰਾ ਇੱਕ ਕੰਮ ਵਾਲਾ ਵਾ।
اچھا، اچھا۔
اوہ ਤੁਹਾਡੇ ਸਾਹਮਣੇ ਬੈਠੀ।
او مائی گاڈ، بھابی نے۔
ਤੇ ਸਾਗ ਦਾ ਰੂਪ ਤੇ ਬਹੁਤ ਵਧੀਆ ਵਾ।
ہاں جی۔
ਇਹ ਸਾਰੇ ਜਣੇ ਵੇਖ ਲਓ ਜੀ, ਸਾਗ ਦਾ ਰੂਪ ਤੇ ਇਹ ਮੇਰੇ ਖਿਆਲ ਦੇ
ਪਲੇਟਾਂ ਆ وی گئیاں۔
ਤੇ ਪੁੱਤ
تڑکا لا کے کھائی دا وا۔
ਚੌਲ ਪਾ ਦਿਓ, ਲੈ ਜਾਓ harman, ਮੇਰੇ ਲਈ ਵੀ ਲੈ ਕੇ ਆਓ ਪਹਿਲਾਂ। ਇੱਕ ਚਮਚਾ ਲੈ ਕੇ, ਕੌਲੀ ਲੈ ਕੇ ਆਈਂ, ਹੈ ਨਾ? ਇਹ ਚੌਲ ਬਣਾਏ ਸੀ ਨਾਲ। ਉਹ ਪੁੱਤ, ਇਸ ਤਰ੍ਹਾਂ ਥੋੜ੍ਹੀ ਬਣਾਉਣੇ ਆਪਾਂ।
ਆ لین دیو۔
اے چول، ساگ چول۔
پرشاد کھا لو۔
لو، پرشاد کھا لو۔ نہیں تاں آ میرا پت کھاوے۔
پتا پرشاد کداں لئیدا؟
ہیں؟ لو۔
گھڑی وکھاؤ۔
گھڑی وکھاؤ۔ آ آؤندے میری گھڑی لاہ لئی ایہنے۔ آہندا میں لاؤنی آ۔
Time pass.
ہیں، ٹائم پاس۔ اک گھڑی نوں گھڑی نہیں آندا۔
Time pass.
ایسے کر کے اس ولاگ دی شروعات کیتی سی گھر توں۔ ایویں کوئی من دے وچ موٹیو نہیں سی۔ تے جدوں اسیں اج گیزر فٹ کرن آؤنا ਸੀ، ایتوار دا دن اج۔ اج اک چیز دا Simran گھاٹا ہو گیا۔
ہاں جی۔
کہ سانوں الیکٹرانک دی دکان جیہڑی کوئی کھلی نہیں ملی، جس کر کے تار جیہڑی آ 25-30 فٹ تار پینی سی۔
ہاں جی۔
اوہ تار نہیں سانوں ملی، ایکسٹینشن نہیں ملی، جس کر کے ہن اسیں تہانوں کہہ چلے آں کہ اک ہفتے بعد آواں گے۔
ٹھیک آ۔
اک ہفتے بعد۔ ہن تسیں اک ہفتہ گیس اتے پانی گرم کر کے ایہنوں نوا لیا کرو، آپ نہا لیا کرو۔
ہاں جی۔
اک ہفتے بعد جیہڑا گیزر آیا وا نا، اوہ گیزر فٹنگ کر داں گے۔ میں آپ فٹنگ کر کے جاؤں گا۔
اوکے ویر جی۔
ٹھیک اے۔
ہاں جی۔ چلو ہن چولاں دی شروعات۔
چولاں دی شروعات جیہڑی اے نا۔
پوری بھابی جی۔
میں پت، اج میں کھانے ہن۔
آیا، تینوں تاں پا کے نہیں دتے۔
چل پا دے، اوہنوں وی پا دے۔
چل رہن دے، توں رہن دے Sukhraj.
لو، کھاؤ۔ بول کھوائے ڈگ پینے۔
ایتھے بیٹھا۔
تھلے بہہ گئی اوہ۔
اتے بہہ کے کھا، اتے بہہ کے۔ اتے بہہ کے۔
harman, آپ کھوا دے ویر نوں۔
ایتھے بہہ کے کھا۔ نا، اپنے، ہاں، میں کھواواں؟
میں ساگ نوں تڑکا لاؤنا آؤندا؟
ہاں جی۔
ہے نا؟
ہاں جی۔
میرے خیال چ کنے دن لنگھ جان گے؟
لنگھ جانے ساڈے تے واہوا دن۔
نہیں، واہوا نہیں کڈھنے ہوندے، اینا وی نہیں واہیا نہیں کھانا۔
ہاں، تن کو دن کھانے۔
ٹھیک۔
اج ہیگی کوئی سبزی بنی پئی؟
ہاں جی، میں سویرے دال بنائی سی۔
ہاں، اج دال کھا لو، کل نوں ایہنوں تڑک لیو۔
ٹھیک آ۔
تے
سویرے سکولے وی کھڑاں گے۔
آپاں وی کھڑنا تھوڑا۔
ہے نا؟ آپاں وی کھڑنا جنا ساگ آیا وا نا۔
آپاں وی کھڑنا وا۔
ادھے
آپاں وی کھڑنا وا۔
چپ کر۔
ہن ویکھ ٹائم کنا ہو گیا تے اسیں جا کے کی بناواں گے؟
ٹائم پاس کنا ہویا اوئے؟
پاپا، سیری نے وچارے نے اینی محنت کیتی آ۔
منو نوں کی آہندے آ، اوہ لے کے آ، اوہ پتیلی لے آ جاں تسلا لے آ، اوہ چ آپاں کڈھ لیندے آں نا۔ او جا، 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 بھج کے جا، بھج۔
وڈا لیائیں، وڈا ای۔
وڈا لیائیں۔
رات نوں پیاز پیوز کٹ کے رکھ لئیں، سویرے جدوں نوں سکول جانا تے نال پرونٹھیاں دے ایہناں نوں تڑک لئیں۔
ٹھیک اے بابا جی۔
سردار صاحب کھاندے آ۔
سردار صاحب تے آندے ای۔
اوہ اتے رکھ کے نا، چمچے دے اتے تھلیوں پھڑ کے چمچے تے رکھ کے تے فیر کھاندا۔ ہیں، اوہ بچپن مینوں پورا یاد دوایا نے۔ کس طرح کھانا، کس طرح کھانا دس۔ ایہہ، چک کے، چک کے۔ اوئے، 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 اوئے۔ ایہہ آئی، پت ڈگنا پئے گا، اگے رہ، اگے۔
ہاں، نا کی ساگ پاؤ۔
لے پا داں۔
ہاں جی۔
ਕਿੰਨਾ ਕੁ ਪਾਉਣਾ ਵੇਖੀਂ?
ਬੜਾ, ਬੜਾ, ਬੜਾ। ਵਾਧੂ ਈ ਰੇ। ਮਿਰਚਾਂ ਮਿਰਚਾਂ ਭਾਬੀ?
ਸਾਰਾ ਮਿਰਚਾਂ ਤੇ ਲੂਣ ਪਿਆ ਵਾ।
ਠੀਕ ਆ।
ਬਸ ਤੁਸੀਂ ਮਸਾਲਾ
ਮਸਾਲਾ ਪਾ ਕੇ ਤੇ ਗੰਢਾ ਪਾ ਕੇ ਤੜਕ ਲੈਣਾ। ਹਾਂਜੀ।
ਬਾਕੀ ਆਲੂ ਪਿਆਜ਼ ਤੁਹਾਡੇ।
ਠੀਕ ਆ, ਚੌਲ ਵੀ ਖੜਨੇ?
ਨਹੀਂ, ਅਸੀਂ ਨਹੀਂ ਖੜਨੇ ਚੌਲ।
ਅਸੀਂ ਦੇਣੇ ਵੀ ਨਹੀਂ ਆ।
ਅਸੀਂ ਇੱਥੇ ਖਾ ਚੱਲੇ ਸਾਰੇ।
ਖਾਓ, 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 ਕੋਈ ਗੱਲ ਨਹੀਂ। ਤੁਸੀਂ ਵੀ ਖਾ ਲਓ ਭਾਬੀ।
ਆਂਦੇ ਨੇ ਲਿਆਏ, ਆਪ ਲਿਆਏ ਤੇ ਆਪ ਹੀ ਖਾ ਗਏ।
ਫਿਰ ਕੀ ਆ?
ਇੱਕ ਗੱਲ ਤੇ ਨਾਲ ਸਾਡੇ ਨਾਲ ਜੁੜੇ ਰਹੋ ਕਿ ਇੱਕ ਹਫ਼ਤੇ ਬਾਅਦ ਜਦੋਂ ਗੀਜ਼ਰ ਫਿੱਟ ਕਰਨ ਆਉਣਾ ਨਾ ਅਸੀਂ, ਉਦੋਂ ਇੱਕ ਡਿਮਾਂਡ ਅਸੀਂ ਰੱਖਾਂਗੇ।
ਹਾਂ ਜੀ।
ਉਹ Simran ਲਈ।
ਪਰ ਉਹ ਡਿਮਾਂਡ ਤੇ ਮੈਨੂੰ ਪਤਾ ਆ।
ਚੁੱਪ ਕਰ। ਉਹ ਡਿਮਾਂਡ ਜਿਹੜੀ ਹੈ ਨਾ, ਤੁਹਾਨੂੰ ਉਹ ਸੁਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਏਗੀ। ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਏਗੀ। ਜਿਹੜੇ ਜਿਹੜੇ ਵੀ ਮੈਨੂੰ ਵੇਖ ਰਹੇ, ਮੇਰੀ ਆਵਾਜ਼ ਜਿਨ੍ਹਾਂ ਜਿਨ੍ਹਾਂ ਤੱਕ ਪਹੁੰਚ ਰਹੀ ਹੈ ਨਾ, ਉਹ ਡਿਮਾਂਡ ਦੀ ਵੇਟ ਜ਼ਰੂਰ ਕਰੇ। ਇੱਕ ਹਫ਼ਤੇ ਬਾਅਦ ਇੱਕ ਵਲੌਗ ਪਾਵਾਂਗੇ, ਇੱਕ ਵੀਡੀਓ ਪਾਵਾਂਗੇ, ਜਿਹੜੀ ਕੱਲੀ Simran ਵਾਸਤੇ ਹੋਏਗੀ। ਉਹਦੀ ਜਿਹੜੀ ਡਿਮਾਂਡ ਆ, ਉਹ ਡਿਮਾਂਡ ਸੁਣ ਕੇ ਮੈਨੂੰ ਤੇ ਖੁਸ਼ੀ ਹੈਗੀ ਹੈਗੀ ਹੈ, ਤੁਹਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਏਗੀ। ਤੇ ਗੈਸ ਕਰਕੇ ਕਮੈਂਟਾਂ ਵਿੱਚ ਦੱਸਿਓ ਜ਼ਰੂਰ ਕਿ ਉਹ ਡਿਮਾਂਡ ਕੀ ਹੋ ਸਕਦੀ ਹੈ।
ਹਾਂ ਜੀ, ਹਾਂ ਜੀ, ਜ਼ਰੂਰ ਦੱਸਿਓ।
ਡਿਮਾਂਡ ਲਾ ਲਓ, ਸਰਪ੍ਰਾਈਜ਼ ਲਾ ਲਓ।
ਡਿਮਾਂਡ ਲਾ ਲਓ, ਸਰਪ੍ਰਾਈਜ਼ ਲਾ ਲਓ, ਮੈਨੂੰ
ਬਹੁਤ ਵੱਡਾ ਸਰਪ੍ਰਾਈਜ਼ ਆ। ਹਾਂ ਜੀ, ਕੁਛ ਵੀ ਹੋ ਸਕਦਾ, ਤੁਸੀਂ ਗੈਸ ਕਰਨਾ ਹੈ, ਹੈ ਕੀ ਆ ਉਹ।
ਚੱਲੀਏ। ਚਲੋ ਠੀਕ ਆ ਜੀ, ਇੱਥੋਂ ਅਸੀਂ ਲੈਨੇ ਆਂ ਇਜਾਜ਼ਤ। ਆ ਜਾਓ ਪੁੱਤ ਇੱਧਰ ਮੇਰੇ ਕੋਲ। ਇੱਥੋਂ ਲੈਨੇ ਆਂ ਤੁਹਾਡੇ ਕੋਲ ਇਜਾਜ਼ਤ। ਬੜਾ ਸੋਹਣਾ ਵਲੌਗ, ਸਵੇਰ ਦੇ ਲੱਗੇ ਹਾਂ ਤੇ ਸਵੇਰੇ 7 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜਾ ਵਾ ਸਾਗ ਬਣਿਆ ਤੇ ਮਜ਼ਾ ਆ ਗਿਆ ਕਿਤੇ। ਅੱਜ ਜਿਹੜੀ ਜਿਹੜੀ ਖੁਸ਼ੀ ਸਾਨੂੰ ਆਪਸ ਦੇ ਵਿੱਚ ਮਿਲ ਕੇ ਹੁੰਦੀ ਹੈ ਨਾ, ਜਾਣ ਲੱਗਿਆਂ ਵੀ ਮਿਲ ਕੇ ਜਾਣਾ, ਆਉਣ ਲੱਗਿਆਂ ਵੀ ਮਿਲ ਕੇ ਆਉਣਾ। ਚਲੋ ਬਹਾਨੇ ਨਾਲ ਆ ਜਾਈਦਾ ਵਾ, ਇਸੇ ਬਹਾਨੇ ਮੈਂ ਆਪਣੇ ਪਿੰਡ ਜਿਹੜਾ ਗੇੜਾ ਮਾਰ ਜਾਂਦਾ। ਤੇ ਹੁਣ ਦਿਓ ਮੈਨੂੰ ਇਜਾਜ਼ਤ, ਸਾਰੇ ਜਾਣੇ ਅਸੀਂ ਬੋਲੀਏ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲ ਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ, ਚੌਲ ਮੂੰਹ ਦੇ ਵਿੱਚ ਆ। ਚੰਗਾ ਜੀ, ਚੰਗਾ ਜੀ।
ਬਾਏ।